ਇਹਨੂੰ ਕਿਹੜਾ ਭਾਈ ਤੈਂ ਮੂੰਗੀ ਦਲਾਉਣੀ ਹੈਗੀ ਤੂੰ ਜੇ ਮੈਥੋਂ ਲਿਆ ਕੇ ਘਾਟਾ ਖਾ ਲੇਗਾ ਤੂੰ ਫਿਰ ਤਾਂ ਦੇ ਦੁਬਾਰੇ ਆ। ਇਹਨੂੰ ਕਿਹੜਾ ਲੈ ਖਰਚਾ।
ਓਏ ਤੂੰ ਮੁੱਲ ਤਾਂ ਦੱਸ ਕਿਵੇਂ ਕਰਨਾ ਹੈ? ਬੱਕਰੀ ਬਹੁਤ ਆਈ ਹੋਈ ਹੈ, ਇਸ ਦਾ ਨਹੀਂ ਤੇਜ਼ੀ ਹੈ ਨਹੀਂ। ਸਾਰੇ ਮੈਂ ਕਿਹੜਾ ਕੱਢ ਰਿਹਾ, ਪੰਜ ਚਾਰ ਸੌ ਤੇ ਹੋਈ ਹੈ ਸਾਰੀ। ਕਿਵੇਂ ਕਰਨਾ ਤਾਂ 11 ਨੂੰ ਦੇ ਦੇ।
ਬਸ ਫਿਰ।
ਆ ਮੈਂ ਨਹੀਂ
ਹੈ ਕਿੰਨੇ ਦੇਣੀ ਹੈ?
ਦੇਣੀ ਨਹੀਂ। ਵਜ਼ਨ ਦੱਸ ਤਾਂ
ਇੱਕੋ ਹੀ ਦਾ ਹੈ।
20।
11 ਤੇ 20।
ਹਾਂ ਬਈ।
ਮੈਂ ਤਾਂ ਕੁਛ ਕਰਾ
ਮੈਂ ਤਾਂ
ਉਹਨਾਂ ਨੇ ਵੀ ਕਹਾ ਵੇਚਣੀ ਹੈ ਵਪਾਰੀ ਨੇ, ਦੋ ਰੁਪਏ ਪਤਾ ਨਹੀਂ ਬਣਨ ਤੇ ਪਤਾ ਨਹੀਂ ਨਾ ਬਣਨ।
ਲਓ ਜੀ ਮਿੱਤਰੋ, ਸੌਦਾ ਹੋਰ ਦੇਖੋ ਜੀ ਧਨੌਲਾ ਮੰਡੀ।
ਇਹ ਤਾਂ ਹੁਣ
ਹਾਂ।
ਉਹ ਮੈਂ ਕਰਦਾ ਨਾ ਮਾੜਾ ਮੋਟਾ ਹਿੱਟਾ ਉਹਨੂੰ ਕਹਿਣਾ
ਸਾਈ ਕੀ ਤੋਂ ਮੈਂ ਦਵਾ।
ਸਮਾਨ ਵਾਸਤੇ ਯਾਰ ਬਈ ਇਹ ਕਿਹੜੇ ਕੰਮ
ਲੱਖਾਂ ਦਾ ਮੈਂ ਬਿਨਾਂ ਜਵਾਨ ਸਾਈਆਂ ਤੋਂ ਲੈ ਦੂੰ।
ਜਿੱਥੇ ਰਾਜੂ ਖੜੇ ਤੇ ਸਹੀ ਹੈ, ਸਹੀ ਹੈ।
11 ਦਾ ਆ ਵੀ ਤਾਂ
ਆ ਕਿਆ ਲਾਈ
ਹੈ 11 ਦਾ ਹੈ ਜੀ।
ਉਹ ਲੱਗਦਾ ਨਹੀਂ।
ਲਓ ਜੀ ਮਿੱਤਰੋ, ਸੌਦਾ ਬੱਕਰੀ ਦਾ। ਬੱਕਰੀ ਤੁਹਾਡੇ ਸਾਹਮਣੇ ਬੱਕਰੀ।
ਕਰਦੇ ਆ ਕੁਛ ਯਾਰ ਇਹ।
ਪਾਣੀ ਸਰਗਣਾ ਮਾਰੀ ਖੜੇ ਹੋ ਰਾਤ ਦੇ
ਇਹਨੂੰ ਕਿਹੜਾ ਭਾਈ ਤੈਂ ਮੂੰਗੀ ਦਲਾਉਣੀ ਹੈਗੀ ਬਾਹਰ ਫਿਰ ਵੇਚਣੀ ਹੈ ਮੈਂ ਵੀ।
ਇਹ ਵੇਚੀ ਹੈ ਬਈ। ਦੰਦ ਕੋਲ ਪੜ ਪੜ ਦੰਦ ਕੋਲ ਪੜਦਾ ਬਾਈ।
ਮੈਂ ਨਹੀਂ ਮੈਂ ਵੀ ਦੁਨੀਆ ਲੱਗੇਗਾ ਬਈ।
ਤੂੰ ਲੈ ਲਈ ਬਾਈ, ਕਿਹੜੀ ਗੱਲ ਆ ਪਤਾ ਕਿਹੜੀ ਗੱਲ ਲੈ
ਹਾਂ ਬਸ।
ਦੇਖਦੇ ਹੀ।
ਜਾਂਦੇ ਪਤਾ ਨਹੀਂ ਬਾਈ।
ਦੰਦਾਂ ਦੀ ਕੋਈ ਨਹੀਂ ਹੋਇਆ ਉਦੋਂ ਤੂੰ ਸਾਰੇ ਕਹਿ ਦੇਗਾ ਵੀ ਸਹੀ ਨਹੀਂ ਬਈ ਜਦੋਂ
ਨਹੀਂ ਠੀਕ ਹੈ, ਮਰਜ਼ੀ ਦਿਖਾ ਲਾ ਬਾਈ ਯਾਰ, ਇੱਕ ਤਾਂ ਹੁੰਦਾ।
ਮੈਨੂੰ ਪਤਾ ਹੈਗਾ।
ਹਾਂ, ਦੋ ਕੋਲ ਲਾਓ ਕੋ ਕਿਤਨਾ ਕੋਲ ਚੱਲ ਚੱਲ ਜੀ ਆਓ ਦੱਬ ਦੇ ਕੇ।
ਕੁਛ ਕਰਦੇ ਆ ਭਾਈ।
ਬੜਾ ਪੈਰ ਕਰਦੇ ਬੜਾ।
ਮਾਲਾ ਕਰ
ਹੈਂ?
ਇਹਨੂੰ ਛੋਟੀ ਆਈਡੀਆ। ਲਓ ਜੀ, ਦੇਖੀ ਜਾਂ ਕੀ ਬਣਦਾ।
ਤੇ ਮੈਂ ਤਾਂ ਇੱਕ ਤੇ ਨਿਬੇੜਦਾ ਨਾ, ਬੰਦੇ ਬੰਦੇ ਨਹੀਂ ਕਹਿੰਦਾ।
ਬੱਕਰੀ ਮੰਡੀ ਲੌਂਗੋਵਾਲ।
ਪੂਰੀ 13,000 ਦੀ ਦੇ ਓਏ। ਹਾਂ ਆ ਤੈਨੂੰ ਨਿਬੇੜ।
ਹੈਗੀ ਯਾਰ।
13,000
ਨਾ ਨਾ, ਰਹਿਣ ਦੇ।
ਉਹ ਵੀ 2000 ਉਹਨਾਂ ਦੇ ਉੱਤੋਂ ਦੀ ਲਾਤਾ।
ਲੱਗ ਗਏ।
ਗਰੀਬ ਬੰਦਾ ਤੂੰ।
ਨਾ ਕੋਈ ਨਾ। ਨਾ ਕੋਈ ਚੱਕਰ ਹੀ ਨਹੀਂ ਗਰੀਬ ਨੂੰ।
ਚੱਲ ਰਹਿਣ।
ਦੇ ਦੇ ਪੈਸੇ ਆਪਦੇ ਲੈ ਲੈ।
ਨਹੀਂ, ਨਾਲ ਪੈਸੇ ਤਾਂ ਆ ਜਾਣਗੇ, ਕੋਈ ਚੱਕਰ ਨਹੀਂ ਜਦ ਤੂੰ ਫੜੇਗਾ।
13,000,
ਮੈਂ ਕਿਹੜਾ ਪੱਲਿਓਂ ਦੂੰ, ਮੈਂ ਕਿਹੜਾ
13,000।
ਆਹੋ ਫਿਰ ਜਦ ਕਹੇ
ਅਗਲੇ ਦੇਣਗੇ ਪੈਸੇ, ਲੈ ਲੈ ਸਾਈ।
ਨਾ ਚਾਚੇ, ਆਪਾਂ ਨੂੰ ਨੀ।
ਦੇ ਦੇ।
ਨਹੀਂ ਚਾਚੇ, ਮੈਨੂੰ ਪੈਂਦੀ ਨਹੀਂ।
ਹੋਰ ਕਿੰਨੇ ਦੀ ਦੇਵੇਂਗਾ?
ਮੈਂ ਕਿਹੜਾ ਉਰੇ ਵਪਾਰੀ ਆਂਗਾ ਵੀ ਮੈਂ ਇੰਨੇ ਦੀ ਲੈ ਕੇ ਉਰੇ
ਯਾਰ ਰਹਿਣ ਦੇ ਰਾਜੂ ਫਿਰ।
ਤੂੰ ਰਹਿਣ।
ਹੋਰ ਕਿੰਨੇ ਦੀ ਦੇਵੇਂਗਾ?
ਵੇਚਦਾ ਫਿਰਦਾਂਗਾ। ਹੁਣ ਇਹ ਅਗਲੇ ਲੈ ਜਾ ਕੇ ਘਾਟਾ ਖਾ ਲਓਗੇ ਬਈ ਤੁਸੀਂ? ਫੇਰ ਉਹੀ ਗੱਲ ਤਾਂ ਉਹ ਖਾ ਲਓਗੇ।
ਇਹ ਘਾਟਾ ਖਾਂਦੇ ਨਹੀਂ ਬਾਈ। ਇਹ ਸਾਲਾ ਪ੍ਰਧਾਨ ਦੇ ਦਾਂਗੇ ਪਰ ਘਾਟਾ ਨਹੀਂ ਖਾਂਦੇ।
ਹਾਂ, ਫਿਰ ਉਹੀ ਤਾਂ ਗੱਲ ਹੈਗੀ।
ਕਿੰਨੇ ਦੀ ਦੇਵੇਂਗਾ? ਇੱਕੋ ਹੀ ਦੱਸ ਦੇ ਜਮੀ।
ਆਪਾਂ ਤਾਂ ਬਈ ਦੱਸਤਾ ਚਾਚੇ ਤੈਨੂੰ, ਬਸ ਇੱਕ ਹੀ ਦੱਸਤਾ ਤੈਨੂੰ।
ਜਮੀ ਇੱਕੋ ਹੀ। ਜਮੀ।
ਮੈਂ ਦੱਸ ਦਿੱਤਾ।
ਹੈ
ਦੱਸਤਾ ਤੈਨੂੰ, ਇਦੋਂ ਘੱਟ ਨਹੀਂ ਮੈਂ।
ਸਾਲਾ ਤੂੰ ਰਹਿਣ ਦੇ, ਕਾਹਨੂੰ ਮੱਥਾ ਮਾਰਿਆ, ਰਹਿਣ।
ਹਾਂ, ਹੋਰ ਕੀ ਫਿਰ।
ਕਾਹਨੂੰ।
13.5 ਦੀ ਦਿੰਨਾ, 14 ਦੀ ਦਿੰਨਾ।
ਨਾ।
ਬਸ ਬਸ ਹੈ।
ਨਾ ਨਾ, ਦੱਸ।
ਭਾਈ ਮੈਂ ਵੀ ਸਿਰਾ ਲਾ ਦੂੰਗਾ।
14,000 ਰੁਪਏ ਲੱਗ ਗਏ।
ਹੋਰ ਪਕੜਾ।
ਹੁਣ ਅਗਲਾ ਨਹੀਂ ਪੁੱਗਦਾ ਕਹਾਂ ਮੈਂ ਕੀ ਕਰਾਂ, ਅਗਲਾ ਕਹਿੰਦਾ ਮੈਨੂੰ ਮਰਦਾ ਮੈਂ।
ਆ ਨਾ ਕਰੋ, ਰਹਿਣ ਦੇ।
ਠੀਕ ਹੈ ਗੱਲ ਬਾਈ।
ਤੂੰ ਨੇ ਕਹਾਂ ਵੇਚਣੀ ਹੈ।
ਹਾਂ ਬਈ, ਆਪਾਂ ਵੀ ਨਹੀਂ ਨਵੇਂ ਤਾਂ ਵੀਰੇ, ਫਿਰ ਕੋਈ ਚੱਕਰ ਨਹੀਂ। ਹੁਣ ਤੂੰ ਜੇ ਮੈਥੋਂ ਲਿਆ ਕੇ ਘਾਟਾ ਖਾ ਲੇਗਾ ਤੂੰ, ਫਿਰ ਤਾਂ ਦੇ ਦੁਬਾਰੇ।
ਹੁਣ ਇਹ ਮੰਡੀ ਤੇ ਕਹਾਂ ਕਿਸੇ ਨੂੰ ਦੇਣੀ ਹੈ 1000
ਆਹੀ ਮੁੰਡਾ ਲਊਗਾ, ਲੈ ਮੇਰੇ ਨਾਲ ਦਾ ਦੇਂਗਾ ਦੁਬਾਰੇ ਨੂੰ?
ਸਮੇਂ ਮੈਂ ਤਾਂ
1200 ਦੇ ਵਾਧੇ ਨਾਲ।
ਮੈਂ ਤੈਨੂੰ ਦੇ ਦੇਣਾ ਘਾਟੇ 'ਚ, ਦੁਬਾਰੇ ਘਾਟਾ ਦੇ ਦੇਗਾ?
ਕਹੇ ਸਾਲ ਭਰ ਧਾਰ ਦੇ ਘਾਟਾ ਨਹੀਂ ਖਾਂਦੇ ਇਸ ਤਾਂ।
ਫਿਰ ਉਹੀ ਤਾਂ ਗੱਲ ਮੈਂ ਕਰਦਾ ਬਈ ਯਾਰ।
ਹਾਂ, ਸਾਲ ਭਰ ਦਾ ਤੂੰ ਨਫਾ ਦੇਣਾ ਤੈਨੂੰ ਕੋਈ ਬੋਲ, ਸਾਲ ਭਰ ਨੂੰ ਪੈਸੇ ਲੈ, ਨਫਾ ਦੇਣਾ ਤੈਨੂੰ ਸਾਲ ਭਰ ਨੂੰ ਲੈ ਲਈ ਆ ਤੂੰ ਜਾਵਾਂਗਾ।
ਹੈਂ? ਹੁਣ ਕਿੰਨੇ?
ਸਾਲ ਭਰ ਨੂੰ 22,000 ਦੇ ਦੇ ਜਾ।
ਮੈਂ ਸਾਲ ਭਰ ਨੂੰ ਕੀ ਉਹ ਮੈਨੂੰ ਹਾਂ, ਉਹ ਤਾਂ ਫਿਰ ਤੂੰ ਜਿਹਨੂੰ ਦੇਂਗਾ ਉਹਦੇ ਨਾਲ ਕਰ ਬਈ।
ਲਓ ਨਾ, ਇਹਦੇ ਮਸਾਲਾ ਹੁਣ ਚੱਲਦੇ ਹੈਗੇ।
ਹੋਰ
ਚਲੋ।
ਆਪਾਂ ਉਹ ਵੀ ਉਹ ਕਰੀ ਕੀ ਫਾਇਦਾ।